ਸਿੱਖ ਇਤਿਹਾਸ ਵਿੱਚ ਕੁਝ ਕਹਾਣੀਆਂ ਬ੍ਰਹਮ ਦੀ ਮਾਨਤਾ ਅਤੇ ਏਕਤਾ ਦੇ ਸ਼ਾਨਦਾਰ ਪ੍ਰਤੀਕ ਵਜੋਂ ਜਾਣੀਆਂ ਜਾਂਦੀਆਂ ਹਨ। ਇਹ ਕਹਾਣੀਆਂ ਸਾਡੇ ਸਮਾਜ ਵਿੱਚ ਸਾਂਝ ਅਤੇ ਭਾਈਚਾਰੇ ਦੀ ਮਹੱਤਤਾ ਨੂੰ ਦਰਸਾਉਂਦੀਆਂ ਹਨ। ਇਹਨਾਂ ਵਿੱਚੋਂ ਇੱਕ ਖਾਸ ਕਹਾਣੀ ਹਰਿਆਣਾ ਦੇ ਪਿੰਡ ਠਸਕਾ ਦੇ ਸੂਫੀ ਸੰਤ ਪੀਰ ਭੀਖਣ ਸ਼ਾਹ ਜੀ ਦੀ ਹੈ, ਜੋ Guru Gobind Singh ji ਦੀ ਆਤਮਿਕ ਮਹੱਤਤਾ ਨੂੰ ਸਭ ਤੋਂ ਪਹਿਲਾਂ ਸਮਝਣ ਵਾਲੇ ਵਿਅਕਤੀ ਸਨ। ਅੱਜ ਅਸੀਂ ਇਸ ਕਹਾਣੀ ਨੂੰ ਵਿਸਥਾਰ ਨਾਲ ਜਾਣਾਂਗੇ ਕਿ ਕਿਸ ਤਰ੍ਹਾਂ ਪੀਰ ਭੀਖਣ ਸ਼ਾਹ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਚਤਮ ਧਾਰਮਿਕ ਦ੍ਰਿਸ਼ਟੀਕੋਣ ਨੂੰ ਅਪਣਾਇਆ। ਇਸ ਕਹਾਣੀ ਵਿੱਚ ਇੱਕ ਅਜੀਬ ਘਟਨਾ ਹੈ, ਜਿਸ ਨੇ ਪੀਰ ਅਤੇ ਉਸ ਦੇ ਮੁਸਲਮਾਨ ਪੈਰੋਕਾਰਾਂ ਨੂੰ ਹੈਰਾਨ ਕਰ ਦਿੱਤਾ। ਅੱਜ ਅਸੀਂ ਇਸ ਕਹਾਣੀ ਨੂੰ ਵਿਸਥਾਰ ਨਾਲ ਜਾਣਾਂਗੇ। ਪੀਰ ਭੀਖਣ ਸ਼ਾਹ ਜੀ ਹੁਣ ਹਰਿਆਣਾ ਦੇ ਜ਼ਿਲ੍ਹਾ ਕਰਨਾਲ ਦੇ ਪਿੰਡ ਠਸਕਾ ਵਿੱਚ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਗੋਬਿੰਦ ਰਾਏ ਜੀ ਦਾ ਜਨਮ ਪਟਨਾ ਵਿੱਚ ਹੋਇਆ ਤਾਂ ਪੀਰ ਭੀਖਣ ਸ਼ਾਹ ਜੀ ਨੇ ਇੱਕ ਅਜੀਬ ਕੰਮ ਕੀਤਾ, ਜਿਸ ਨਾਲ ਉਸ ਦੇ ਆਲੇ-ਦੁਆਲੇ ਦੇ ਮੁਸਲਮਾਨ ਹੈਰਾਨ ਹੋ ਗਏ। ਸਵੇਰ ਦੇ ਸਮੇਂ ਜਦੋਂ ਮੁਸਲਮਾਨ ਸਾਰੇ ਮੱਕੇ ਦੀ ਦਿਸ਼ਾ ਵੱਲ ਨਮਾਜ਼ ਅਦਾ ਕਰ ਰਹੇ ਸਨ, ਤਾਂ ਪੀਰ ਭੀਖਣ ਸ਼ਾਹ ਜੀ ਨੇ ਪਟਨਾ ਦੀ ਦਿਸ਼ਾ ਭਾਵ ਪੂਰਬ ਵੱਲ ਮੱਥਾ ਟੇਕਿਆ। ਉਹਨਾਂ ਦੇ ਚੇਲੇ ਅਤੇ ਪਿੰਡ ਦੇ ਹੋਰ ਮੁਸਲਮਾਨ ਲੋਕ ਹੈਰਾਨ ਹੋ ਗਏ ਅਤੇ ਉਹਨਾਂ ਨੇ ਪੀਰ ਜੀ ਤੋਂ ਇਸ ਦਾ ਕਾਰਨ ਪੁੱਛਿਆ, ਕਿਉਂਕਿ ਮੁਸਲਮਾਨ ਹਰ ਸਮੇਂ ਮੱਕੇ ਵੱਲ ਭਾਵ ਪੱਛਮ ਵੱਲ ਨੂੰ ਹੀ ਪ੍ਰਣਾਮ ਕਰਦੇ ਹਨ। ਉਹਨਾਂ ਨੇ ਪੀਰ ਤੋਂ ਪੁੱਛਿਆ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ ਹੈ। ਪੀਰ ਜੀ ਨੇ ਜਵਾਬ ਦਿੱਤਾ ਕਿ ਅੱਜ ਪਰਮਾਤਮਾ ਦੇ ਰੂਪ ਵਿੱਚ ਇੱਕ ਬੱਚੇ ਨੇ ਜਨਮ ਲਿਆ ਹੈ, ਜੋ ਸੰਤ ਅਤੇ ਵੀਰ ਦੋਵੇਂ ਹੋਵੇਗਾ। ਉਹ ਬੁਰਾਈਆਂ, ਪਾਪ ਅਤੇ ਝੂਠ ਨੂੰ ਮਿਟਾਵੇਗਾ। ਉਹ ਸੱਚਾਈ ਅਤੇ ਨੇਕੀ ਲਈ ਲੜੇਗਾ। ਮੈਂ ਉਸ ਪਵਿੱਤਰ ਬੱਚੇ ਨੂੰ ਪ੍ਰਣਾਮ ਕਰ ਰਿਹਾ ਹਾਂ। ਮੈਂ ਉਸ ਬੱਚੇ ਨੂੰ ਦੇਖਣ ਲਈ ਉੱਥੇ ਜਾਵਾਂਗਾ। ਇਸ ਤੋਂ ਬਾਅਦ ਪੀਰ ਭੀਖਣ ਸ਼ਾਹ ਜੀ ਆਪਣੇ ਕੁਝ ਚੇਲਿਆਂ ਦੇ ਨਾਲ ਪਟਨਾ ਵੱਲ ਨੂੰ ਚੱਲ ਪਏ। ਜਦੋਂ ਉਹ ਪਟਨਾ ਪਹੁੰਚੇ ਤਾਂ ਪੀਰ ਭੀਖਣ ਸ਼ਾਹ ਜੀ ਉਸ ਘਰ ਗਏ ਜਿੱਥੇ ਗੁਰੂ ਗੋਬਿੰਦ ਰਾਏ ਜੀ ਦਾ ਜਨਮ ਹੋਇਆ ਸੀ। ਉਹ ਮੱਥਾ ਟੇਕ ਕੇ ਘਰ ਦੇ ਦਰਵਾਜ਼ੇ ਦੇ ਕੋਲ ਬੈਠ ਗਏ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਉੱਥੇ ਕਿਉਂ ਬੈਠੇ ਹਨ, ਤਾਂ ਪੀਰ ਭੀਖਣ ਸ਼ਾਹ ਜੀ ਨੇ ਕਿਹਾ, ਮੈਂ ਇਸ ਰੱਬ ਰੂਪੀ ਬੱਚੇ ਦੇ ਦਰਸ਼ਨ ਕਰਨ ਲਈ ਆਇਆ ਹਾਂ।
ਮਾਤਾ ਗੁਜਰੀ ਜੀ ਨੇ ਫਕੀਰ ਦੇ ਆਉਣ ਅਤੇ ਉਸ ਦੇ ਇਰਾਦੇ ਬਾਰੇ ਸੁਣਿਆ ਅਤੇ ਝਿਜਕਦਿਆਂ ਹੋਇਆਂ ਕੁਝ ਬਹਾਨੇ ਬਣਾਏ, ਪਰ ਪੀਰ ਭੀਖਣ ਸ਼ਾਹ ਜੀ ਨੇ ਅਡੋਲ ਰਹਿ ਕੇ ਬੇਨਤੀ ਕੀਤੀ ਕਿ ਉਹਨਾਂ ਦੀ ਇੱਛਾ ਨੂੰ ਪੂਰਾ ਕੀਤਾ ਜਾਵੇ। ਪੀਰ ਭੀਖਣ ਸ਼ਾਹ ਜੀ ਨੇ ਦੱਸਿਆ ਕਿ ਉਹ ਕਈ ਦਿਨਾਂ ਤੋਂ ਸਫ਼ਰ ਕਰਕੇ ਇੱਥੇ ਆਏ ਹਨ ਅਤੇ ਜਦ ਤੱਕ ਉਹਨਾਂ ਦੀ ਇਹ ਇੱਛਾ ਪੂਰੀ ਨਹੀਂ ਹੁੰਦੀ, ਉਹ ਨਾ ਤਾਂ ਕੁਝ ਖਾਣਗੇ, ਨਾ ਪੀਣਗੇ ਅਤੇ ਨਾ ਹੀ ਇੱਥੋਂ ਜਾਣਗੇ। ਆਖਿਰਕਾਰ ਪੀਰ ਜੀ ਨੂੰ ਬੱਚੇ ਨੂੰ ਦੇਖਣ ਦੀ ਆਗਿਆ ਮਿਲ ਗਈ। ਜਦੋਂ ਪੀਰ ਭੀਖਣ ਸ਼ਾਹ ਜੀ ਨੇ ਬੱਚੇ ਦੇ ਦਰਸ਼ਨ ਕੀਤੇ ਤਾਂ ਉਹਨਾਂ ਨੇ ਸਤਿਕਾਰ ਸਹਿਤ ਉਹਨਾਂ ਨੂੰ ਮੱਥਾ ਟੇਕਿਆ। ਇਸ ਤੋਂ ਬਾਅਦ ਉਹਨਾਂ ਨੇ ਮਿਠਾਈ ਵਾਲੇ ਦੋ ਮਿੱਟੀ ਦੇ ਬਰਤਨ ਗੋਬਿੰਦ ਰਾਏ ਜੀ ਦੇ ਅੱਗੇ ਭੇਟ ਕੀਤੇ। ਇਹਨਾਂ ਵਿੱਚੋਂ ਇੱਕ ਬਰਤਨ ਇੱਕ ਮੁਸਲਮਾਨ ਦੇ ਪਾਸੋਂ ਖਰੀਦਿਆ ਗਿਆ ਸੀ ਅਤੇ ਦੂਸਰਾ ਇੱਕ ਹਿੰਦੂ ਦੇ ਪਾਸੋਂ ਖਰੀਦਿਆ ਗਿਆ ਸੀ। ਪੀਰ ਜੀ ਨੇ ਇਹ ਮਿਠਾਈ ਵਾਲੇ ਬਰਤਨ ਗੁਰੂ ਗੋਬਿੰਦ ਰਾਏ ਜੀ ਦੇ ਅੱਗੇ ਰੱਖੇ ਅਤੇ ਦੋਵੇਂ ਹੱਥ ਜੋੜ ਕੇ ਉਹਨਾਂ ਦੇ ਸਾਹਮਣੇ ਬੈਠ ਗਏ। ਗੋਬਿੰਦ ਰਾਏ ਜੀ ਨੇ ਆਪਣਾ ਖੱਬਾ ਹੱਥ ਇੱਕ ਬਰਤਨ ਉੱਤੇ ਰੱਖਿਆ ਅਤੇ ਸੱਜਾ ਹੱਥ ਦੂਸਰੇ ਘੜੇ ਉੱਤੇ ਰੱਖਿਆ। ਜਦੋਂ ਬਾਲ ਰੂਪੀ ਗੁਰੂ ਜੀ ਨੇ ਅਜਿਹਾ ਕੀਤਾ ਤਾਂ ਉਹ ਉਸ ਪੀਰ ਵੱਲ ਵੇਖ ਕੇ ਹੌਲੀ-ਹੌਲੀ ਮੁਸਕਰਾਏ, ਜਿਸ ਉੱਤੇ ਪੀਰ ਜੀ ਨੇ ਸਤਿਕਾਰ ਨਾਲ ਉਸ ਬੱਚੇ ਨੂੰ ਮੱਥਾ ਟੇਕਿਆ। ਪੀਰ ਜੀ ਦੇ ਪੈਰੋਕਾਰਾਂ ਨੇ ਇਹ ਗੱਲ ਨੋਟ ਕੀਤੀ ਕਿ ਬੱਚੇ ਨੇ ਇੱਕੋ ਸਮੇਂ ਦੋਵੇਂ ਕਟੋਰਿਆਂ ਨੂੰ ਛੂਹਿਆ, ਪਰ ਉਹ ਇਹ ਸਮਝ ਨਹੀਂ ਪਾਏ ਕਿ ਪੀਰ ਜੀ ਨੇ ਇੱਕ ਬਰਤਨ ਦੀ ਬਜਾਏ ਦੋ ਬਰਤਨ ਕਿਉਂ ਰੱਖੇ। ਉਹਨਾਂ ਨੇ ਸਤਿਕਾਰ ਨਾਲ ਆਪਣੇ ਪੀਰ ਨੂੰ ਪੁੱਛਿਆ, "ਪੀਰ ਜੀ, ਤੁਸੀਂ ਇੱਕ ਬਰਤਨ ਦੀ ਬਜਾਏ ਦੋ ਬਰਤਨ ਕਿਉਂ ਰੱਖੇ ਸਨ?" ਪੀਰ ਭੀਖਣ ਸ਼ਾਹ ਜੀ ਹੱਸ ਪਏ ਅਤੇ ਇੱਕ ਡੂੰਘੀ ਸਾਹ ਭਰਦੇ ਹੋਏ ਉਹਨਾਂ ਨੂੰ ਕਿਹਾ, "ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਇਹ ਪਵਿੱਤਰ ਬਾਲਕ ਹਿੰਦੂਆਂ ਦਾ ਪੱਖ ਪੂਰੇਗਾ ਜਾਂ ਮੁਸਲਮਾਨਾਂ ਦਾ। ਮੈਂ ਜਦੋਂ ਇਹ ਬਰਤਨ ਇਸ ਬੱਚੇ ਦੇ ਅੱਗੇ ਰੱਖੇ ਤਾਂ ਮੇਰਾ ਮਨ ਇਹ ਸੋਚ ਰਿਹਾ ਸੀ ਕਿ ਜੇ ਉਹ ਹਿੰਦੂਆਂ ਦੀ ਦੁਕਾਨ ਤੋਂ ਖਰੀਦੇ ਗਏ ਬਰਤਨ ਉੱਤੇ ਆਪਣਾ ਹੱਥ ਰੱਖੇਗਾ ਤਾਂ ਉਹ ਹਿੰਦੂਆਂ ਦਾ ਪੱਖ ਪੂਰੇਗਾ ਅਤੇ ਜੇ ਉਹ ਮੁਸਲਮਾਨਾਂ ਦੀ ਦੁਕਾਨ ਤੋਂ ਖਰੀਦੇ ਗਏ ਬਰਤਨ ਉੱਤੇ ਹੱਥ ਰੱਖੇਗਾ ਤਾਂ ਉਹ ਮੁਸਲਮਾਨਾਂ ਦਾ ਪੱਖ ਪੂਰੇਗਾ। ਪਰ ਇਸ ਪਵਿੱਤਰ ਬੱਚੇ ਨੇ ਦੋਹਾਂ ਬਰਤਨਾਂ ਨੂੰ ਸਮਝਦਾਰੀ ਨਾਲ ਛੂਹਿਆ ਅਤੇ ਮੈਨੂੰ ਦਿਖਾ ਦਿੱਤਾ ਕਿ ਉਹ ਦੋਵੇਂ ਧਰਮਾਂ ਨੂੰ ਇੱਕੋ ਜਿਹਾ ਪਿਆਰ ਕਰਦਾ ਹੈ।" ਪੀਰ ਜੀ ਨੇ ਅੱਗੇ ਕਿਹਾ, "ਜਿਵੇਂ-ਜਿਵੇਂ ਇਹ ਬੱਚਾ ਵੱਡਾ ਹੋਵੇਗਾ, ਉਹ ਲੋੜ ਪੈਣ ਤੇ ਹਿੰਦੂਆਂ ਦੀ ਮਦਦ ਕਰੇਗਾ ਅਤੇ ਜਦ ਮੁਸਲਮਾਨਾਂ ਨੂੰ ਉਸ ਦੀ ਲੋੜ ਹੋਵੇਗੀ ਤਾਂ ਉਹ ਮੁਸਲਮਾਨਾਂ ਦੀ ਵੀ ਮਦਦ ਕਰੇਗਾ।
ਇਸ ਘਟਨਾ ਤੋਂ ਬਾਅਦ ਪੀਰ ਅਤੇ ਉਹਨਾਂ ਦੇ ਪੈਰੋਕਾਰ ਬਹੁਤ ਖੁਸ਼ ਹੋਏ। ਪੀਰ ਅਤੇ ਉਹਨਾਂ ਦੇ ਚੇਲੇ ਫਿਰ ਆਪਣੇ ਆਪਣੇ ਘਰ ਪਰਤ ਗਏ ਅਤੇ ਸਾਰੀ ਉਮਰ ਲਈ ਗੁਰੂ ਜੀ ਦੇ ਅਡੋਲ ਸਮਰਥਕ ਬਣੇ ਰਹੇ। ਉਹਨਾਂ ਨੇ ਆਪਣੇ ਮਨ ਵਿੱਚ ਇਹ ਪੂਰਾ ਵਿਸ਼ਵਾਸ ਰੱਖਿਆ ਕਿ ਗੁਰੂ ਗੋਬਿੰਦ ਰਾਏ ਜੀ ਇੱਕ ਅਜਿਹੇ ਆਗੂ ਹੋਣਗੇ ਜੋ ਦੋਹਾਂ ਧਰਮਾਂ ਵਿੱਚ ਸਨਮਾਨ ਅਤੇ ਸਹਿਯੋਗ ਨੂੰ ਪੈਦਾ ਕਰਨਗੇ। ਇਸ ਕਹਾਣੀ ਤੋਂ ਸਾਨੂੰ ਇੱਕ ਗਹਿਰਾ ਸਬਕ ਮਿਲਦਾ ਹੈ ਕਿ ਸੱਚੇ ਆਤਮਿਕ ਆਗੂ ਉਹੀ ਹੁੰਦੇ ਹਨ ਜੋ ਦੋਹਾਂ ਧਰਮਾਂ ਅਤੇ ਸੱਭਿਆਚਾਰਕ ਵਿੱਚ ਏਕਤਾ ਅਤੇ ਪਿਆਰ ਦਾ ਸੁਨੇਹਾ ਫੈਲਾਉਂਦੇ ਹਨ। Guru Gobind Singh ji ਦੇ ਜੀਵਨ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਹਰ ਹਾਲਤ ਵਿੱਚ ਭਾਈਚਾਰੇ ਅਤੇ ਸਾਂਝ ਦੀ ਮਹੱਤਤਾ ਨੂੰ ਸਮਝੀਏ ਅਤੇ ਸਾਰੇ ਮਨੁੱਖਤਾ ਦੇ ਨਾਲ ਪਿਆਰ ਅਤੇ ਇੱਜ਼ਤ ਨਾਲ ਵਿਵਹਾਰ ਕਰੀਏ। ਸੱਭਿਆਚਾਰਾਂ ਅਤੇ ਧਰਮਾਂ ਦੇ ਵਿਚਕਾਰ ਏਕਤਾ ਬਣਾਈ ਰੱਖਣ ਦੇ ਨਾਲ ਅਸੀਂ ਇਕੱਠੇ ਹੋ ਕੇ ਇਸ ਸੰਸਾਰ ਨੂੰ ਬਿਹਤਰ ਬਣਾ ਸਕਦੇ ਹਾਂ। Guru Gobind Singh ji ਅਤੇ ਪੀਰ ਭੀਖਣ ਸ਼ਾਹ ਜੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਦੋਹਾਂ ਧਰਮਾਂ ਨੂੰ ਸਨਮਾਨ, ਪਿਆਰ ਅਤੇ ਇੱਜ਼ਤ ਦੇਣਾ ਸਾਡੀ ਜ਼ਿੰਦਗੀ ਦਾ ਮੂਲ ਉਦੇਸ਼ ਹੋਣਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਕਿਰਪਾ ਕਰਕੇ ਬੈਲ ਬਟਨ ਨੂੰ ਦਬਾ ਦੇਵੋ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਨਵੀਂ ਵੀਡੀਓ ਬਾਰੇ ਜਾਣਕਾਰੀ ਮਿਲ ਸਕੇ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਵੋ। ਸਿੱਖ ਕੌਮ ਦੇ ਮੂਲ ਸਿਧਾਂਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।